ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਡਾਕਟਰ ਗਗਨਦੀਪ ਸਿੰਘ ਜੀ, ਮੈਂ ਡਾਕਟਰ ਗਗਨਦੀਪ ਸਿੰਘ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਲਾਈਕ ਕਰਨਾ। ਅਸੀਂ ਹਮੇਸ਼ਾ ਹੀ ਪ੍ਰਭੂ ਮਾਰਗ ਤੇ ਤੁਰਦਿਆਂ ਹੋਇਆਂ ਭਗਤਾਂ ਦੇ ਜੀਵਨ ਨੂੰ ਆਪ ਜੀ ਦੇ ਸਾਹਮਣੇ ਰੱਖਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਭਗਤਾਂ ਨੇ ਪ੍ਰਭੂ ਨੂੰ ਪਾਇਆ, ਭਗਤਾਂ ਨੂੰ ਪ੍ਰਭੂ ਨੂੰ ਖੁਸ਼ ਕੀਤਾ। ਅਨੇਕਾਂ ਰਾਜਿਆਂ, ਸੂਫੀ ਭਗਤਾਂ, ਸੰਤਾਂ, ਮਹਾਤਮਾ, ਰਿਸ਼ੀ ਮੁਨੀਆਂ ਦੇ ਜੀਵਨ ਦੀਆਂ ਕਹਾਣੀਆਂ ਮਿਲਦੀਆਂ ਨੇ। ਅਨੇਕਾਂ ਸ਼ਾਸਤਰ ਹੋਏ ਨੇ, ਜਿਵੇਂ ਸਾਂਖ ਸ਼ਾਸਤਰ ਹੋਇਆ। ਸਾਂਖ ਸ਼ਾਸਤਰ ਦੇ ਵਿੱਚ ਕਪਿਲ ਮੁਨੀ ਨੇ ਇਸ ਸ੍ਰਿਸ਼ਟੀ ਨੂੰ ਦੱਸਿਆ, ਸ੍ਰਿਸ਼ਟੀ ਦੇ ਪੰਜ ਤੱਤਾਂ ਨੂੰ ਬਿਆਨ ਕੀਤਾ, ਮਨੁੱਖ ਦੀਆਂ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਮਨੁੱਖੀ ਮਨ ਦੀ ਪ੍ਰਕਿਰਤੀ ਕੀ ਹੈ ਤੇ ਮਨੁੱਖੀ ਸਰੀਰ ਦੀ ਬਣਾਵਟ ਕੀ ਹੈ। ਕਪਿਲ ਮੁਨੀ ਆਪਣੇ ਸਾਂਖ ਸ਼ਾਸਤਰ ਵਿੱਚ ਇਸ ਦਾ ਸੰਖੇਪ ਦੇ ਨਾਲ ਅਤੇ ਖੋਲ੍ਹ ਕੇ ਪੂਰੀ ਤਰ੍ਹਾਂ ਦੇ ਨਾਲ ਵਰਣਨ ਕਰਦੇ ਨੇ। ਛੇ ਸ਼ਾਸਤਰ ਮੰਨੇ ਗਏ ਨੇ, ਵਿਸ਼ੇਸ਼ਕ, ਵੇਦਾਂਤ, ਨਿਆਂ, ਸਾਂਖ, ਪਤੰਜਲ ਅਤੇ ਮੀਮਾਂਸਾ। ਇਹਨਾਂ ਦੇ ਵਿੱਚੋਂ ਕਪਿਲ ਮੁਨੀ ਨੇ ਸਾਂਖ ਸ਼ਾਸਤਰ ਨੂੰ ਲਿਖਿਆ ਸੀ। ਉਹਨੇ ਸਾਂਖ ਸ਼ਾਸਤਰ ਵਿੱਚ ਇਸ ਗੱਲ ਨੂੰ ਦ੍ਰਿੜਾਇਆ ਸੀ ਕਿ ਸਭ ਤੋਂ ਪਹਿਲਾਂ ਪ੍ਰਭੂ ਨੇ ਆਕਾਸ਼ ਤੱਤ ਦੀ ਪੈਦਾ ਪੈਦਾਵਾਰ ਕੀਤੀ, ਫਿਰ ਆਕਾਸ਼ ਤੱਤ ਦੇ ਵਿੱਚੋਂ ਪ੍ਰਭੂ ਨੇ ਵਾਯੂ ਨੂੰ ਬਣਾਇਆ, ਵਾਯੂ ਦੇ ਵਿੱਚੋਂ ਜਲ ਨੂੰ ਬਣਾਇਆ, ਜਲ ਦੇ ਵਿੱਚੋਂ ਪ੍ਰਿਥਵੀ ਨੂੰ ਤੇ ਪ੍ਰਿਥਵੀ ਦੇ ਵਿੱਚੋਂ ਵਨਸਪਤੀ ਨੂੰ ਪੈਦਾ ਕੀਤਾ ਅਤੇ ਵਨਸਪਤੀ ਤੋਂ ਹੀ, ਇਸ ਪ੍ਰਿਥਵੀ ਤੋਂ ਹੀ ਇਹ ਵਨਸਪਤੀ ਪੈਦਾ ਹੋਈ ਅਤੇ ਵਨਸਪਤੀ ਤੋਂ ਹੀ ਇਹ ਮਨੁੱਖ, ਪਸ਼ੂ, ਪੰਛੀ ਅਤੇ ਅਨੇਕਾਂ ਜੀਵ ਪੈਦਾ ਹੋਏ। ਤਾਂ ਗੁਰਦੇਵ ਕਹਿੰਦੇ ਨੇ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਧ ਨਾ ਜਾਈ ਲਖਿਆ, ਕਿ ਪ੍ਰਭੂ ਜੋ ਨੇ ਕੁਦਰਤ ਵਿੱਚ ਵਸੇ ਹੋਏ ਨੇ, ਪੰਜਾਂ ਤੱਤਾਂ ਵਿੱਚ ਵਸੇ ਹੋਏ ਨੇ। ਅਜਿਹਾ ਕੋਈ ਧਰਤੀ ਦਾ ਕੋਨਾ ਨਹੀਂ ਜਿਸ 'ਤੇ ਪ੍ਰਭੂ ਦੀ ਛਤਰ ਛਾਇਆ ਨਾ ਹੋਵੇ, ਜਿੱਥੇ ਪ੍ਰਭੂ ਦੀ ਛਾਪ ਨਾ ਹੋਵੇ, ਜਿੱਥੇ ਪ੍ਰਭੂ ਰਮੇ ਨਾ ਹੋਵੇ। ਇਸ ਲਈ ਪ੍ਰਭੂ ਨੂੰ ਰਾਮ ਵੀ ਕਿਹਾ ਗਿਆ। ਰਾਮ ਤੋਂ ਭਾਵ ਹੈ ਜੋ ਰਮਿਆ ਹੋਇਆ। ਤਾਂ ਭਗਤਾਂ ਦਾ ਜੀਵਨ ਹਮੇਸ਼ਾ ਹੀ ਇਸ ਕਰਮ ਇੰਦਰੀਆਂ, ਗਿਆਨ ਇੰਦਰੀਆਂ ਤੋਂ ਪਰੇ, ਕਿਉਂਕਿ ਸ਼ੰਕਰਾਚਾਰਿਆ ਨੇ ਜਦੋਂ ਗੁਰੂ ਧਾਰਨ ਕੀਤਾ ਸੀ ਤਾਂ ਗੁਰੂ ਨੇ ਪੁੱਛਿਆ ਸੀ ਕਿ ਬੇਟਾ ਤੂੰ ਕੌਣ? ਤਾਂ ਬਾਲਕ ਸ਼ੰਕਰ ਨੇ ਕਹਿ ਦਿੱਤਾ ਸੀ ਕਿ ਹੇ ਗੁਰੂਜਨ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ, ਨਾ ਮੈਂ ਪ੍ਰਿਥਵੀ, ਨਾ ਮੈਂ ਵਾਯੂ, ਨਾ ਮੈਂ ਅਗਨੀ, ਨਾ ਆਕਾਸ਼ ਅਤੇ ਨਾ ਕੁਝ ਹੋਰ ਹਾਂ, ਪਰ ਜੋ ਮੈਂ ਹਾਂ ਉਸ ਦੀ ਪਹਿਚਾਣ ਦੇ ਲਈ ਤੁਹਾਡੀ ਹਾਜ਼ਰੀ ਵਿੱਚ ਆਇਆ। ਮੈਨੂੰ ਮੇਰੀ ਪਹਿਚਾਣ ਹੋ ਜਾਵੇ, ਮੈਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ ਛੱਡਣ ਦੇ ਲਈ ਤਿਆਰ, ਪਰ ਤੁਹਾਡੀ ਕਿਰਪਾ ਦੇ ਵਿੱਚ ਰਹਿ ਕੇ, ਤੁਹਾਡੀ ਮਰਿਆਦਾ ਵਿੱਚ ਰਹਿ ਕੇ। ਤਾਂ ਗੁਰੂ ਨੇ ਵੀ ਬੜੇ ਪ੍ਰੇਮ ਦੇ ਨਾਲ ਸ਼ੰਕਰ ਨੂੰ ਪ੍ਰੇਮ ਕੀਤਾ ਕਿ ਇਸ ਤਰ੍ਹਾਂ ਦਾ ਉੱਤਰ ਕਦੇ ਮਿਲਿਆ ਨਹੀਂ। ਤਾਂ ਸ਼ੰਕਰ ਬਾਅਦ ਵਿੱਚ ਉਸੇ ਮਠ ਦੇ ਆਚਾਰਿਆ ਬਣ ਗਏ। ਆਚਾਰਿਆ ਤੋਂ ਭਾਵ ਹੈ ਗੁਰੂ ਦਾ ਹੋਣਾ। ਤਾਂ ਸ਼ੰਕਰ ਆਚਾਰਿਆ, ਸ਼ੰਕਰਾ ਆਚਾਰਿਆ, ਜਦੋਂ ਗੁਰੂ ਬਣ ਗਏ ਤਾਂ ਸ਼ੰਕਰ ਦੇ ਅੱਗੇ ਆਚਾਰਿਆ ਲੱਗਿਆ, ਹੁਣ ਸ਼ੰਕਰ ਗੁਰੂ ਬਣ ਗਏ। ਤਾਂ ਅਨੇਕਾਂ ਹੀ ਭਗਤ, ਅਨੇਕਾਂ ਹੀ ਸੰਤ, ਰਿਸ਼ੀ ਮੁਨੀ ਜਿਨ੍ਹਾਂ ਨੇ ਪ੍ਰਭੂ ਨੂੰ ਆਪਣੀ ਤਪੱਸਿਆ ਦੇ ਨਾਲ ਖੁਸ਼ ਕੀਤਾ, ਆਪਣੀ ਪ੍ਰੀਤ ਦੇ ਨਾਲ, ਕਿਉਂਕਿ ਆਮ ਦੁਨੀਆ ਦੇ ਨਾਲ ਅਸੀਂ ਧਰਮ ਪਤਨੀ ਦੇ ਨਾਲ, ਬੱਚਿਆਂ ਦੇ ਨਾਲ, ਮਾਤਾ ਪਿਤਾ ਦੇ ਨਾਲ ਪ੍ਰੇਮ ਤਾਂ ਕਰ ਸਕਦੇ ਹਾਂ, ਪਰ ਸਾਰਿਆਂ ਦੇ ਹਿੱਸੇ ਪ੍ਰਭੂ ਪ੍ਰੇਮ ਨਹੀਂ ਆਇਆ। ਇਸ ਲਈ ਰਵਿਦਾਸ ਜੀ ਨੇ ਕਿਹਾ ਸੀ ਕਿ ਸਾਚੀ ਪ੍ਰੀਤ ਹਮ ਤੁਮਸੇ ਜੋਰੀ, ਤੁਮਸੇ ਜੋਰ ਅਵਰ ਸੰਗ ਤੋਰੀ, ਕਿ ਪ੍ਰਭੂ ਬਾਕੀ ਸਾਰਿਆਂ ਦੇ ਨਾਲ ਤੋੜ ਲਈ ਆਪੇ ਤਾਂ ਤੁਹਾਡੇ ਨਾਲ ਮੈਂ ਗੰਢ ਲਈਏ। ਹੇ ਪ੍ਰਭੂ, ਮੈਂ ਸਾਰਿਆਂ ਦੇ ਨਾਲ ਆਪਣੀ ਪ੍ਰੀਤ ਨੂੰ ਤੋੜਿਆ ਹੈ, ਪਰ ਤੁਹਾਡੇ ਨਾਲ ਬੰਨਿਆ ਹੋਇਆ ਹੈ। ਸਾਰੀ ਦੁਨੀਆ ਦਾ ਤਿਆਗ ਕਰ ਦਿੱਤਾ ਪਰ ਤੁਹਾਡਾ ਤਿਆਗ ਨਹੀਂ ਕੀਤਾ, ਕਿਉਂਕਿ ਮੇਰੀ ਪ੍ਰੀਤ, ਮੇਰਾ ਭਾਵ ਅਤੇ ਮੇਰਾ ਪ੍ਰੇਮ ਜੋ ਹੈ ਤੁਹਾਨੂੰ ਸਮਰਪਿਤ ਹੈ। ਤੁਹਾਡੀ ਸ਼ਰਨਾਗਤ ਮੇਰੇ ਹਿਰਦੇ ਵਿੱਚ ਬੈਠੀ। ਇੱਕ ਘਟਨਾ ਮਿਲਦੀ ਹੈ ਸਾਧੂ ਦੇ ਜੀਵਨ ਦੀ।
ਜਿਸ ਦੇ ਅਨੇਕਾਂ ਹੀ ਚੇਲੇ ਤੇ ਬੜਾ ਤਪ ਸਾਧੂ ਨੇ ਕੀਤਾ। ਜਿੱਥੇ ਵੀ ਜਾਂਦਾ ਸੈਂਕੜੇ ਹੀ ਚੇਲੇ ਉਸ ਦੇ ਨਾਲ ਚਲੇ ਜਾਂਦੇ, ਪਰ ਇੱਕ ਦਿਨ ਵੈਸ਼ਿਆ ਦੇ ਕੋਠੇ ਤੇ ਚਲਿਆ ਗਿਆ। ਵੈਸ਼ਿਆ ਦੇ ਕੋਠੇ ਤੇ ਜਾ ਕੇ ਰੋਟੀ ਦੀ ਮੰਗ ਕੀਤੀ। ਬਾਕੀ ਸਾਰੇ ਚੇਲੇ ਥੱਲੇ ਇਕੱਠੇ ਖੜ੍ਹੇ ਰਹਿ ਗਏ। ਤਾਂ ਵੈਸ਼ਿਆ ਨੇ ਬੜੀ ਸੇਵਾ ਕੀਤੀ ਕਿ ਮੇਰੇ ਕੋਲ ਸੰਤ ਜਨ ਆਏ ਨੇ, ਪਰ ਸਾਰੀ ਦੁਨੀਆ ਇਸੇ ਗੱਲ ਨੂੰ ਖੋਲ੍ਹ ਕੇ ਵੇਖੇ ਕਿ ਇਸ ਸੰਤ ਨੂੰ ਅਸੀਂ ਬ੍ਰਹਮ ਗਿਆਨੀ ਮੰਨਿਆ ਸੀ, ਸੰਤ ਨੂੰ ਅਸੀਂ ਮਹਾਤਮਾ ਮੰਨਿਆ ਸੀ, ਤਾਂ ਵੈਸ਼ਿਆ ਦੇ ਕੋਠੇ ਤੇ ਜਾ ਕੇ ਬੈਠਾ ਹੈ, ਤਾਂ ਵੈਸ਼ਿਆ ਦੇ ਟਿਕਾਣੇ ਤੇ ਜਾ ਕੇ ਬੈਠਾ ਹੈ। ਤਾਂ ਕਹਿੰਦੇ ਨੇ ਪੂਰੀ ਰਾਤ ਉੱਥੇ ਸੰਤ ਨੇ ਗੁਜ਼ਾਰਿਆ ਤੇ ਵੈਸ਼ਿਆ ਨੂੰ ਆਪਣੀ ਬੱਚੀ ਦੇ ਸਮਾਨ ਪਿਆਰ ਕੀਤਾ। ਵਾਪਿਸ ਕੋਠੇ ਤੋਂ ਸਵੇਰੇ ਵਾਪਿਸ ਆਏ ਤਾਂ ਕੋਈ ਵੀ ਉਹਨਾਂ ਦਾ ਸੇਵਕ ਉੱਥੇ ਖੜ੍ਹਾ ਨਹੀਂ, ਕਿਉਂਕਿ ਇਸੇ ਲਾਜ ਕਰਕੇ ਕਿ ਸੰਤ ਤਾਂ ਦੁਰਾਚਾਰੀ ਹੈ। ਸਾਰੇ ਭੱਜ ਗਏ, ਪਰ ਇੱਕ ਸੇਵਕ ਖੜ੍ਹਾ ਸੀ। ਕਹਿਣ ਲੱਗੇ ਕਿ ਹੇ ਸੇਵਕ, ਤੂੰ ਨਹੀਂ ਭੱਜਿਆ, ਤੂੰ ਇੱਥੇ ਖੜ੍ਹਾ ਹੈ ਰਾਤ ਦਾ, ਤੂੰ ਬਾਕੀਆਂ ਵੱਲ ਵੇਖ ਕੇ ਤੇਰੇ ਮਨ ਕਿਉਂ ਤੇਰਾ ਮਨ ਚੰਚਲ ਨਹੀਂ ਹੋਇਆ, ਤੈਨੂੰ ਡਰ ਨਹੀਂ ਲੱਗਾ ਕਿ ਮੈਂ ਦੁਰਾਚਾਰੀ ਹਾਂ? ਤਾਂ ਸੇਵਕ ਕਹਿਣ ਲੱਗਾ ਕਿ ਹੇ ਸੰਤ ਜਨ, ਮੈਂ ਕਿੱਥੇ ਜਾਂਦਾ, ਮੈਨੂੰ ਸ਼ਰਨਾਗਤ ਹੀ ਤੁਹਾਡੀ ਹੈ, ਮੇਰਾ ਤੁਹਾਡੇ ਬਿਨਾਂ ਹੈ ਹੀ ਕੋਈ ਨਹੀਂ, ਤੁਹਾਨੂੰ ਛੱਡ ਕੇ ਮੇਰਾ ਕੋਈ ਹੋਰ ਟਿਕਾਣਾ ਨਹੀਂ। ਕਹਿੰਦੇ ਨੇ ਉਸੇ ਦਿਨ ਸੰਤ ਨੇ ਉਸ ਸੇਵਕ ਨੂੰ ਆਪਣੀ ਗੱਦੀ ਤੇ ਬਿਠਾ ਦਿੱਤਾ। ਉਸ ਸੇਵਕ ਨੂੰ ਪ੍ਰੀਖਿਆ ਵਿੱਚ ਪਾਸ ਹੁੰਦਾ ਵੇਖ ਕੇ ਆਪਣੀ ਸਾਰੀਆਂ ਸ਼ਕਤੀਆਂ ਉਸ ਸੇਵਕ ਦੇ ਸਪੁਰਦ ਕਰ ਦਿੱਤੀਆਂ। ਸੰਤ ਦਾ ਜੀਵਨ, ਸੰਤ ਦੀ ਸੋਚ ਹਮੇਸ਼ਾ ਹੀ ਆਮ ਦੁਨੀਆ ਤੋਂ ਵੱਖਰੀ। ਜਿੱਥੇ ਆਮ ਦੁਨੀਆ ਦੀ ਦੇਖਣ ਦੀ ਨਿਗਾਹ ਵਿਪਰੀਤ ਦਿਸ਼ਾਵਾਂ ਨੂੰ ਵੇਖਦੀ ਏ, ਉਸੇ ਤਰ੍ਹਾਂ ਇੱਕ ਸੰਤ ਦੀ ਜੋ ਨਿਗਾਹ ਏ ਉਹ ਹੋਰ ਦਿਸ਼ਾਵਾਂ ਨੂੰ ਵੇਖਦੀ ਏ। ਸੰਤ ਦੀ ਦ੍ਰਿਸ਼ਟੀ ਤੱਕ ਆਮ ਬੰਦੇ ਦੀ ਪਹੁੰਚ ਨਹੀਂ ਹੋ ਸਕਦੀ, ਪਰ ਸੰਤ ਬਣਨਾ ਸਾਰਿਆਂ ਦੇ ਹਿੱਸੇ ਨਹੀਂ ਆਇਆ, ਕਿਉਂਕਿ ਅੱਜ ਕੱਲ੍ਹ ਅਨੇਕਾਂ ਢੋਂਗੀ ਮਿਲਦੇ ਨੇ। ਢੋਂਗੀਆਂ ਨੂੰ ਛੱਡ ਕੇ ਪ੍ਰਭੂ ਹੀ ਪਹਿਚਾਣ ਕਰਾ ਸਕਦੇ ਨੇ ਕੌਣ ਸੱਚਾ ਸੰਤ ਹੈ, ਕੌਣ ਬ੍ਰਹਮ ਗਿਆਨੀ ਹੈ, ਕਿਸ ਨੇ ਇੱਕ ਨੂੰ ਪਾਇਆ ਹੈ। ਤਾਂ ਅਸੀਂ ਪਰਮੇਸ਼ਰ ਦੇ ਨਾਲ ਪ੍ਰਭੂ ਬੰਦਗੀ ਨੂੰ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।